ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਭਰਾਵੋ, ਜਿਹੜੀਆਂ ਕਣਕਾਂ ਆਪਣੀ ਹੁਣ ਇਸ ਟਾਈਮ ਗੋਭ ਚੱਕ ਰਹੀਆਂ ਨੇ, ਝੰਡਾ ਪੱਤਾ ਬਾਹਰ ਆ ਚੁੱਕਿਆ ਤੇ ਮੌਸਮ ਦੀ ਜੋ ਆਪਣੀ ਗੜਬੜਾਹਟ ਆ ਗਈ, ਉਹਦੇ ਕਰਕੇ ਉਹ ਫਸਲਾਂ ਦੇ ਵਿੱਚ ਆਪਾਂ ਨੂੰ ਦੋ ਤਿੰਨ ਗੱਲਾਂ ਦਾ ਜ਼ਰੂਰੀ ਧਿਆਨ ਰੱਖਣਾ ਚਾਹੀਦਾ। ਤੇ ਅੱਜ ਆਪਾਂ ਉਹ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਰਪਾ ਕਰਕੇ ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖੋ, ਕਿਉਂਕਿ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਸਵਾਲ ਕਰਨ ਨਾਲੋਂ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਕਿਸਾਨ ਵੀਰੋ ਵੀਡੀਓ ਦੇ ਵਿੱਚ ਜੋ ਗੱਲਾਂ ਹੁੰਦੀਆਂ ਨੇ ਆਪਾਂ ਉਹਨਾਂ ਨੂੰ ਸਕਿੱਪ ਕਰ ਦਿੰਦੇ ਹਾਂ ਤੇ ਬਾਅਦ ਦੇ ਵਿੱਚ ਆਪਾਂ ਨੂੰ ਉਹ ਗੱਲਾਂ ਪੂਰੀਆਂ ਸਮਝ ਨਹੀਂ ਲੱਗਦੀਆਂ ਤੇ ਆਪਾਂ ਵੀ ਥੋੜ੍ਹੀ ਜਿਹੀ ਵੀਡੀਓ ਲੰਬੀ ਹੋ ਜਾਂਦੀ ਹੈ। ਬਹੁਤ ਕਿਸਾਨ ਵੀਰ ਕਹਿੰਦੇ ਨੇ ਵੀਰੇ ਵੀਡੀਓ ਲੰਬੀ ਹੁੰਦੀ ਹੈ, ਪਰ ਕਿਸਾਨ ਵੀਰੋ ਜੇ ਆਪਾਂ ਗੱਲ ਕਲੀਅਰ ਕਰਨੀ ਆ ਤਾਂ ਟਾਈਮ ਉਹਨੂੰ ਲੱਗਦਾ। ਤੇ ਮੈਂ ਜੇਕਰ ਹੁਣ ਮੰਨ ਕੇ ਚਲੋ ਵੀਡੀਓ ਛੋਟੀ ਪਾਵਾਂ ਤੇ ਉਹਦੇ ਵਿੱਚ ਆਪਾਂ ਤੋਂ ਪ੍ਰੋਪਰ ਗੱਲ ਹੀ ਨਾ ਹੋਵੇ ਜਿਹੜੇ ਵੀ Topic ਦੇ ਉੱਪਰ ਆਪਾਂ ਗੱਲ ਕਰਦੇ ਹਾਂ, ਫਿਰ ਵੀਡੀਓ ਪਾਈ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਤੁਹਾਡੇ ਨਾਲ ਤੁਹਾਡੇ ਤੱਕ ਉਹ ਗੱਲ ਪ੍ਰੋਪਰ ਤਰੀਕੇ ਨਾਲ ਪਹੁੰਚਣੀ ਨਹੀਂ ਜੇ ਪ੍ਰੈਕਟੀਕਲ ਆਪਾਂ ਕਰੀਏ ਹੀ ਨਾ। ਤੇ ਕਿਸਾਨ ਵੀਰੋ ਅੱਜ ਆਪਾਂ ਗੱਲਬਾਤ ਕਰਨੀ ਜਿਹੜਾ ਆਪਾਂ ਗੋਭ ਸਮੇਂ ਦੋ ਤਿੰਨ ਨੁਕਤੇ, ਦੋ ਤਿੰਨ ਸਾਵਧਾਨੀਆਂ ਵਰਤਣੀਆਂ ਨੇਗੀਆਂ, ਜਿਹੜੀਆਂ ਖਾਸ ਕਰ ਹਰ ਕਿਸਾਨ ਵੀਰ ਨੂੰ ਪਤਾ ਹੀ ਨੇ। ਤੇ ਬਹੁਤ ਕਿਸਾਨ ਵੀਰ ਨੇ ਜਿਹੜੇ ਇਹ ਗੱਲਾਂ ਤੋਂ ਮਤਲਬ ਕਿ ਅਣਜਾਣ ਹੁੰਦੇ ਨੇ, ਜਿਹੜੇ ਨਵੇਂ ਕਿਸਾਨ ਵੀਰ ਨੇਗੇ, ਪਰ ਜ਼ਿਆਦਾਤਰ ਕਿਸਾਨ ਵੀਰਾਂ ਨੂੰ ਇਹ ਚੀਜ਼ਾਂ ਬਾਰੇ ਜ਼ਿਆਦਾ ਨੌਲੇਜ ਪਤਾ ਹੈਗਾ ਹੀ ਆ, ਕਿਉਂਕਿ ਬਹੁਤ ਵਧੀਆ ਜੋ ਕਿਸਾਨ ਵੀਰ ਨੇ ਇਸ ਟਾਈਮ ਆਪਣੇ ਪੰਜਾਬ ਦੇ ਖੇਤੀ ਦੇ ਵਿੱਚ ਜੁਟ ਰਹੇ ਨੇ। ਨੌਜਵਾਨ ਪੀੜ੍ਹੀ ਚਲੋ ਕੁਝ ਤਾਂ ਵਿਦੇਸ਼ਾਂ 'ਚ ਜਾ ਕੇ ਜਿੱਦਾਂ ਕਹਿੰਦੇ ਨੇ ਸੈਟਲ ਹੋਣਾ ਚਾਹੁੰਦੇ ਨੇ, ਪਰ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਜੋ ਨਵੇਂ ਖੇਤੀ ਕਰਨ ਨੂੰ ਮੰਨ ਕੇ ਚੱਲੇ ਨੇ ਉਹਨਾਂ ਇਸ ਵਾਰ। ਅਤੇ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਖੇਤੀ ਦਾ ਕੋਈ ਜ਼ਿਆਦਾ ਆਪਾਂ ਨੂੰ ਪ੍ਰੋਫਿਟੇਬਲ ਨਹੀਂ ਲੱਗਿਆ ਸੀ, ਪਰ ਫਿਰ ਵੀ ਕਿਸਾਨਾਂ ਦੇ ਜਿਹੜੇ ਆਪਣੇ ਬੱਚੇ ਨੇਗੇ ਆਪਾਂ ਨੇ ਨਾਲ ਜੁਟ ਰਹੇ ਨੇਗੇ। ਚਲੋ ਕਿਸਾਨ ਵੀਰੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਮੁੱਦੇ ਦੀ। ਅਤੇ ਕਿਸਾਨ ਵੀਰੋ ਜਿਹੜੇ ਆਪਣੇ ਗੋਭ ਸਮੇਂ ਆਪਾਂ ਨੇ ਸਾਵਧਾਨੀਆਂ ਰੱਖਣੀਆਂ ਹੁੰਦੀਆਂ ਨੇ ਦੋ ਤਿੰਨ, ਜਿਹਦੇ ਉੱਪਰ ਆਪਣਾ ਝਾੜ ਵੀ ਨਿਰਭਰ ਕਰਦਾ ਹੈ, ਬੂਟੇ ਦੀ ਤੰਦਰੁਸਤੀ ਵੀ ਨਿਰਭਰ ਕਰਦੀ ਹੈ, ਅਤੇ ਆਪਣੀ ਜੋ ਵੀ ਕੋਈ ਜਿੱਦਾਂ ਆਪਾਂ ਨੂੰ ਕੋਈ ਦਾਣੇ ਦਾ ਸਾਈਜ਼ ਵਗੈਰਾ ਜਾਂ ਆਪਣੀ ਜੋ ਬੱਲੀ ਬਣਨੀ ਆ ਉਹਦੇ ਸਾਈਜ਼ ਵਗੈਰਾ ਦਾ, ਜਾਂ ਆਪਣੀ ਜਿੱਦਾਂ ਕੋਈ ਗਰੋਥ ਕਰਨੀ ਹੈ ਬੂਟੇ ਨੇ, ਉਹ ਵੀ ਕੁਝ ਹੱਦਾਂ ਤੱਕ ਇਹ ਨਿਰਭਰ ਕਰਦੇ ਨੇ ਦੋ ਤਿੰਨ ਗੱਲਾਂ ਦੇ ਉੱਪਰ।
ਤੇ ਕਿਸਾਨ ਵੀਰੋ, ਪਹਿਲੇ ਨੰਬਰ ਤੇ ਤਾਂ ਜਦੋਂ ਤੁਹਾਡੀ ਫਸਲ ਗੋਭ ਦੇ ਵਿੱਚ ਆ ਜੇ, ਕਦੇ ਵੀ ਫਸਲ ਨੂੰ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਫਸਲ ਨੇ ਗੋਭ ਚੱਕ ਲਈ, ਉੱਤੋਂ ਝੰਡਾ ਪੱਤਾ ਨਿਕਲਿਆ ਆ, ਤੇ ਫਸਲ ਨੂੰ ਕਿਸਾਨ ਵੀਰੋ ਸੋਕਾ ਨਾ ਲੱਗਣ ਦਿਓ। ਸਭ ਤੋਂ ਜ਼ਰੂਰੀ ਪੁਆਇੰਟ ਹੈ ਇਹ, ਸਭ ਤੋਂ ਇੱਕ ਜ਼ਰੂਰੀ ਗੱਲ ਆ, ਸੋਕਾ ਨਾ ਲੱਗਣ ਦੇਵੋ ਫਸਲ ਨੂੰ ਕਦੇ ਵੀ। ਮੌਸਮ ਦਾ ਗੜਬੜੀ ਆ ਜਿਹੜੀ, ਉਹ ਕੁਦਰਤ ਦੇ ਹੱਥ ਹੈ। ਪਰ ਜੇਕਰ ਹੁਣ ਦੇਖੋ, ਕਈ ਵਾਰ ਹੁਣ ਆਪਣੇ ਨੈੱਟ ਦੇ ਉੱਪਰ ਆਪਾਂ ਨੂੰ ਵੈਸੇ ਵੀ ਖਬਰ ਮਿਲ ਜਾਂਦੀ ਵੈਦਰ ਦੀ ਵੀ ਆਪਾਂ ਨੂੰ ਵੀ ਇਸ ਟਾਈਮ ਆਹ ਦਿਨ ਨੂੰ ਮੀਂਹ ਹੈ। ਹੁਣ ਜੇਕਰ ਮੀਂਹ ਨਾ ਪਿਆ, ਆਪਾਂ ਪਾਣੀ ਨਾ ਦਿੱਤਾ, ਆਪਣੀ ਫਸਲ ਚਾਰ ਦਿਨ ਸੋਕੇ ਦੇ ਵਿੱਚ ਰਹੇਗੀ। ਉਹ ਚਾਰ ਦੇ ਦਿਨ ਦੇ ਵਿੱਚ ਵਿੱਚ ਉਹਨੇ ਆਪਦਾ ਕੰਮ ਕਰ ਦੇਣਾ ਗਾ, ਕੁਝ ਪਰਸੈਂਟ ਤੱਕ ਆਪਣਾ ਉਹਨੇ ਝਾੜ ਘਟਾ ਦੇਣਾ, ਕਿਉਂਕਿ ਤੰਦਰੁਸਤੀ ਬੂਟੇ ਦੀ ਬਹੁਤ ਜ਼ਰੂਰੀ ਹੈ। ਇਸ ਟਾਈਮ ਦੇ ਉੱਪਰ ਬੂਟੇ ਨੂੰ ਸੋਕਾ ਬਿਲਕੁਲ ਨਾ ਲੱਗਣ ਦਿਓ ਫਸਲ ਨੂੰ। ਜੇ ਤੁਹਾਨੂੰ ਲੱਗਦਾ ਵੀ ਹਾਂ ਆਪਣੀ ਕਣਕ ਹੁਣ ਨਿਸਾਰਾ ਲੈ ਰਹੀ ਆ, ਤਾਂ ਉਹਨੂੰ ਸੋਕਾ ਨਾ ਲੱਗਣ ਦੇਵੋ। ਆਪਣੀ ਫਸਲ ਨੂੰ ਦੇਖ ਦੇਖ ਕਰਕੇ ਖੇਤਾਂ ਦੇ ਹਿਸਾਬ ਨਾਲ ਪਾਣੀ ਲਾਉਂਦੇ ਰਹੋ। ਦੂਜੇ ਨੰਬਰ 'ਤੇ ਕਿਸਾਨ ਵੀਰੋ ਗੱਲ ਉਹੀ ਆ ਗਈ ਆਪਣੀ, ਜਦੋਂ ਫਸਲ ਆਪਣੀ ਗੋਭ ਸਮੇਂ ਆ ਗਈ, ਆਪਾਂ ਫਸਲ ਨੂੰ ਜੇ ਵੀ ਜੋ ਜੋ ਵੀ ਆਪਾਂ ਸਪਰੇਅ ਕਰਨੀ ਹੈ, ਬੋਰਨ ਦੇਣਾ, ਜਿੰਕ ਦੇਣਾ, ਜਾਂ ਆਪਣੇ ਜਿੱਦਾਂ ਆਪਣੇ ਤੇਰਾਂ ਜ਼ੀਰੋ ਪੰਤਾਲੀ ਕਰਨੀ, ਉਹ ਤੁਸੀਂ ਕਰ ਸਕਦੇ ਹੋ। ਅਤੇ ਕਿਸਾਨ ਵੀਰੋ, ਜਿੰਕ ਦੀ ਘਾਟ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਰਹਿੰਦੀ ਹੈ, ਤੁਸੀਂ ਪਹਿਲਾਂ ਵੀ ਪੂਰੀ ਕਰੀ, ਜੇ ਤੁਸੀਂ ਚਾਹੁੰਦੇ ਹੋਗੇ ਵੀ ਆਪਣੇ ਜੋ ਫਸਲ ਹੈ ਜਿੰਕ ਭਰਪੂਰ ਹੋਵੇ, ਆਪਾਂ ਘਰੇ ਰੱਖਣੀ ਹੈ, ਖਾਣ ਵਾਸਤੇ, ਰੋਟੀ ਵਾਸਤੇ ਰੱਖਣੀ ਹੈ, ਤਾਂ ਤੁਸੀਂ ਜਿੰਕ ਦੀ ਬਾਰਾਂ ਪਰਸੈਂਟ ਜਿੰਕ ਜੋ ਹੁੰਦਾ ਆਪਣਾ ਚਲੇਟਡ ਜਿੰਕ, ਉਹਦੀ ਸਪਰੇਅ ਕਰੋ। ਤੇਰਾਂ ਜ਼ੀਰੋ ਪੰਤਾਲੀ ਨਾਲ ਕਰ ਸਕਦੇ ਹੋ ਤੁਸੀਂ, ਅਤੇ ਸੌ ਤੋਂ ਸਵਾ ਸੌ ਗ੍ਰਾਮ ਉਹਦੀ ਡੋਜ਼ ਰੱਖੋ, ਜ਼ਰੂਰ ਸਪਰੇਅ ਕਰੋ ਇੱਕ ਗੋਭ ਸਮੇਂ। ਅਤੇ ਕਿਸਾਨ ਵੀਰੋ, ਤੀਜੀ ਸਾਵਧਾਨੀ ਆਪਾਂ ਕੀ ਰੱਖਣੀ ਆ, ਤੁਹਾਨੂੰ ਮੈਂ ਰਾਤ ਵੀ ਵੀਡੀਓ ਪਾਈ ਸੀ ਕੱਲ੍ਹ ਸ਼ਾਮ ਨੂੰ, ਅਤੇ ਅੱਜ ਫਿਰ ਮੈਂ ਤੁਹਾਡੇ ਨਾਲ ਉਹੀ ਗੱਲਬਾਤ ਕਰਦਾ ਵੀ ਯੂਰੀਆ ਨਾ ਦਿਓ। ਯੂਰੀਆ ਦੇਣ ਨਾਲ ਆਪਣਾ ਨੁਕਸਾਨ ਹੋਣਾ, ਫਾਇਦਾ ਨਹੀਂ ਹੋਣਾ, ਅਤੇ ਓਨਾ ਆਪਾਂ ਫਾਇਦਾ ਨਹੀਂ ਲੈਂਦੇ ਜਿੰਨਾ ਆਪਾਂ ਨੁਕਸਾਨ ਕਰ ਬੈਠਦੇ ਆਂਗੇ। ਅਤੇ ਕਿਸਾਨ ਵੀਰਾਂ ਦੀ ਜਿਨ੍ਹਾਂ ਦੀ ਹਜੇ ਫਸਲ ਗੋਭ ਦੇ ਵਿੱਚ ਨਹੀਂ ਆਈ, ਮੰਨ ਕੇ ਚਲੋ ਸੱਠ ਬਾਹਠ ਦਿਨ ਦੀ ਫਸਲ ਹੈਗੀ ਆ, ਪੈਂਹਠ ਦਿਨ ਦੀ ਫਸਲ ਹੈਗੀ ਆ, ਉਹ ਤੁਸੀਂ ਕਿਸਾਨ ਵੀਰੋ ਚੁੱਪ ਕਰਕੇ ਜੋ ਕੋਈ ਗਰੋਥ ਵਾਲੀ ਸਪਰੇਅ ਦੇਣੀ ਆ ਤੁਸੀਂ ਉਹ ਦਵੋ। ਜਿੱਦਾਂ ਆਪਣੇ ਜ਼ੀਰੋ ਬਵੰਜਾ ਚੌਂਤੀ ਦੇ ਸਕਦੇ ਹੋ ਤੁਸੀਂ, ਕੋਈ ਉੱਨੀ ਉੱਨੀ ਦੇਣਾ ਚਾਹੁੰਦੇ ਹੋ, ਵੀਹ ਵੀਹ ਦੇਣਾ ਚਾਹੁੰਦੇ ਹੋ, ਜਾਂ ਕੋਈ ਯੂਰੀਆ ਡਾਈ ਦੀ ਸਪਰੇਅ ਕਰਨਾ ਚਾਹੁੰਦੇ ਹੋ, ਤੁਸੀਂ ਉਹ ਕਰ ਸਕਦੇ ਹੋ। ਪਰ ਗੋਭ ਦੇ ਸਮੇਂ ਕਿਸਾਨ ਵੀਰੋ ਸਭ ਤੋਂ ਜ਼ਿਆਦਾ ਜ਼ਰੂਰੀ ਸਪਰੇਅ ਤੇਰਾਂ ਜ਼ੀਰੋ ਪੰਤਾਲੀ ਦੀ ਹੀ ਮੰਨੀ ਜਾਂਦੀ ਹੈ।
ਅਤੇ ਅਗਲੀ ਗੱਲ ਕਿਸਾਨ ਵੀਰੋ ਕੀ ਹੁੰਦੀ ਹੈ, ਜਿਹੜੀ ਆਪਾਂ ਲੀਹੋਸਿਨ ਦੀ ਸਪਰੇਅ ਆਪਾਂ ਵੈਸੇ ਨਹੀਂ ਕਰਦੇ, ਨਾ ਆਪਾਂ ਨੂੰ ਕੋਈ ਕਦੇ ਜ਼ਰੂਰਤ ਪਈ ਹੈ, ਆਪਾਂ ਡੀ ਬੀ ਡਬਲਯੂ ਕਿਸਮਾਂ 'ਤੇ ਵੀ ਨਹੀਂ ਕਦੇ ਕਰਦੇ ਹੈਗੇ, ਇਹ ਚੀਜ਼ ਦੀ ਕਦੇ ਵੀ ਆਪਾਂ ਵਰਤੋਂ ਨਹੀਂ ਕਰੀ। ਅਤੇ ਪਰ ਜਿਹੜੇ ਕਿਸਾਨ ਵੀਰਾਂ ਨੇ ਵਰਤੋਂ ਕਰਨੀ ਹੈ, ਤੁਸੀਂ ਇਹਦੀ ਵਰਤੋਂ ਜਿੱਦਾਂ ਜਾ ਕੇ ਆਪਣੇ ਪਹਿਲਾਂ ਪੰਜਾਹ ਪਚਵੰਜਾ ਦਿਨ 'ਤੇ ਹੁੰਦੀ ਹੈ, ਫਿਰ ਆਪਾਂ ਗੋਭ ਸਮੇਂ ਕਰਦੇ ਹਾਂ ਵਰਤੋਂ। ਉਹ ਗੋਭ ਸਮੇਂ ਦਾ ਜੋ ਗੋਭ ਦਾ ਸਮਾਂ ਆ ਗਿਆ ਆਪਣਾ, ਇਹਦੇ ਨਾਲ ਵਧੀਆ ਰਿਜ਼ਲਟ ਤੁਹਾਨੂੰ ਜੇ ਲੈਣੇ ਨੇ ਤਾਂ ਤੁਸੀਂ ਉਹਦੀ ਵੀ ਵਰਤੋਂ ਕਰ ਸਕਦੇ ਹੋ। ਅਤੇ ਕਿਸਾਨ ਵੀਰੋ, ਤੀਜਾ ਪੁਆਇੰਟ ਆ ਗਿਆ ਆਪਣਾ ਸਾਰਿਆਂ ਤੋਂ ਮੇਨ, ਜੋ ਫੰਗੀਸਾਈਡ ਦੀ ਜਿਹਨੇ ਵੀ ਆਪਾਂ ਨੇ ਸਪਰੇਅ ਦੇਣੀ ਆ ਫਸਲ ਨੂੰ, ਉਹ ਵੀ ਆਪਾਂ ਗੋਭ ਦੇ ਸਮੇਂ ਹੀ ਦੇਣੀ ਆ। ਇਹ ਕਿਸਾਨ ਵੀਰੋ ਦਸ ਦਿਨ ਦਾ ਜੋ ਟਾਈਮ ਪੀਰੀਅਡ ਹੁੰਦਾ ਗਾ, ਦਸ ਦਿਨਾਂ ਦੇ ਵਿੱਚ ਆਪਾਂ ਦੋ ਸਪਰੇਹਾਂ ਦੇ ਸਕਦੇ ਹਾਂ। ਦੋ ਸਪਰੇਹਾਂ ਨਾਲ ਆਪਣਾ ਮਸਲਾ ਹੱਲ ਹੋ ਜਾਂਦਾ ਗਾ। ਅਤੇ ਬਾਕੀ ਜਿਹੜੇ ਕਿਸਾਨ ਵੀਰਾਂ ਦੇ ਕੋਈ ਹੋਰ ਕੋਈ ਸਮੱਸਿਆ ਹੈਗਾ, ਜਿੱਦਾਂ ਕੋਈ ਕਣਕ ਨੂੰ ਪੀਲੀ ਕੁੰਗੀ ਜਾਂ ਕੋਈ ਵੀ, ਉਹ ਕਿਸਾਨ ਵੀਰ ਆਪਣੀ ਉਹ ਚੀਜ਼ ਦਾ ਪਹਿਲਾਂ ਇਲਾਜ ਕਰੋ, ਬਾਅਦ ਦੇ ਵਿੱਚ ਹੀ ਸਪਰੇਹਾਂ ਦੇਵੋ। ਅਤੇ ਕਿਸਾਨ ਵੀਰੋ, ਕੋਈ ਜ਼ਿਆਦਾ ਆਪਣੀ ਫਸਲ ਜਿਹੜੀ ਕਣਕ ਦੀ ਫਸਲ ਆ, ਕੋਈ ਇੰਨਾ ਜ਼ਿਆਦਾ ਖਰਚਾ ਨਹੀਂ ਮੰਗਦੀ ਹੁੰਦੀ, ਪਰ ਆਪਾਂ ਰਿਕਮੈਂਡੇਸ਼ਨ ਉੱਥੇ ਕਰਦੇ ਨਾ ਜਿੱਥੇ ਘਾਟ ਹੁੰਦੀ ਹੈ ਜਾਂ ਜਿਹਨੇ ਸੋਨੇ 'ਤੇ ਸੁਹਾਗਾ ਲਾਉਣਾ ਹੈ। ਇਹ ਨਹੀਂ ਹੁੰਦਾ ਵੀ ਆਪਣੀ ਫਸਲ ਤਾਂ ਪੂਰੀ ਟੌਰ ਨਾਲ ਖੜ੍ਹੀ ਹੈ, ਆਪਾਂ ਉਹਦੇ 'ਤੇ ਹੋਰ ਖਰਚਾ ਫਾਲਤੂ ਕਰੀਏ ਜੀ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਹੁੰਦਾ ਬਾਹਲਾ। ਜੇ ਫਸਲ ਆਪਣੀ ਤੁਹਾਡੀ ਸਹੀ ਹੈ ਤਾਂ ਉਹਨੂੰ ਤੁਸੀਂ ਸਹੀ ਰਹਿਣ ਦਿਓ। ਜੇ ਤੁਹਾਡੀ ਫਸਲ ਨੂੰ ਤੁਹਾਨੂੰ ਲੱਗਦਾ ਵੀ ਹਾਂ ਯਾਰ ਆਪਾਂ ਨੂੰ ਪਿਛਲੇ ਸਾਲ ਇਹ ਖੇਤ ਦੇ ਵਿੱਚੋਂ ਘਾਟਾ ਪਿਆ, ਇਹ ਖੇਤ ਦੇ ਵਿੱਚ ਆਪਾਂ ਨੂੰ ਘੱਟ ਨਿਕਲੀ ਹੈ, ਤਾਂ ਤੁਸੀਂ ਉੱਥੇ ਜ਼ੋਰ ਲਾਓ, ਉੱਥੇ ਫਸਲ ਦੀਆਂ ਸਪਰੇਹਾਂ ਪੂਰੀਆਂ ਕਰੋ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਦੇ ਰਹਿੰਦੇ ਹੈਗੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਉਂਦੀ ਹੋਵੇਗੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ, ਵੀਡੀਓ ਨੂੰ ਇਸ ਤਰ੍ਹਾਂ ਪਿਆਰ ਦਿੰਦੇ ਰਹੋ। ਆਪਾਂ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ, ਇਸੇ ਤਰ੍ਹਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ। ਧੰਨਵਾਦ।